ਮਾਨਸਾ ਜ਼ਿਲ੍ਹੇ ਦਾ ਨਾਮ ਰੌਸ਼ਨ ਕਿੰਨਾ ਬੰਦਿਆਂ ਨੇ ਕੀਤਾ, ਆਜੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ, ਜਿਨ੍ਹਾਂ ਕਰਕੇ ਮਾਨਸਾ ਜ਼ਿਲ੍ਹਾ ਉਹ ਵਰਲਡ ਵਾਈਡ ਲੋਕਾਂ ਤੱਕ ਜਾਣਦੇ ਨੇ ਜਿਹਨੂੰ। ਤੇ ਸਿੱਧੂ ਮੂਸੇਵਾਲਾ ਜਿਹਨੂੰ ਲਗਭਗ ਸਾਰੀ ਦੁਨੀਆ ਜਾਣਦੀ ਹੈ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਲਵ ਹੀਰੇ ਦੀ, ਕੋਰ ਵਾਲਾ ਮਾਨ, ਆਰਨੇਤ, ਇਹ ਸਾਰੇ ਮਾਨਸਾ ਦੇ ਰਹਿਣ ਵਾਲੇ ਨੇ। ਕੁਲਵਿੰਦਰ ਬਿੱਲਾ, ਰਬਾਬ ਪੀਬੀ ਇਕੱਤੀ, ਅਮਨ ਜਲੂਰੀਆ, ਗੁਣਤਾਜ ਦੰਦੀਵਾਲ, ਬਲਵੀਰ ਚੋਟੀਆਂ, ਦੇਵ ਝਨੀਰ, ਅਨਮੋਲ ਗਗਨਮਾਨ, ਸ਼ਿਪਰਾ ਗੋਇਲ, ਅਮਨ ਧਾਲੀਵਾਲ, ਗੈਵੀ ਚਹਿਲ ਤੇ ਨਿਰਮਲ ਰਿਸ਼ੀ, ਨੀਸ਼ਾ ਬਾਨੋ, ਕੁਲ ਸਿੱਧੂ ਤੇ ਤਾਰਾਪਾਲ ਤੇ ਸੁੱਖੀ ਖਿਆਲਾ। ਇਹ ਮਾਨਸਾ ਦੇ ਇਹੋ ਜਿਹੇ ਇਨਫਲੂਐਂਸਰ ਨੇ, ਮਤਲਬ ਜਿਹੜੇ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ ਤੇ ਗਾਣਿਆਂ ਦੇ ਵਿੱਚ ਵੀ ਲਗਭਗ ਸਾਰੇ ਕੰਮ ਕਰ ਹੀ ਚੁੱਕੇ ਨੇ, ਤੁਸੀਂ ਸਾਰਿਆਂ ਨੂੰ ਜਾਣਦੇ ਹੋ। ਤੇ ਇਹ ਮਾਨਸਾ ਜ਼ਿਲ੍ਹੇ ਦੇ ਉਹ ਬੰਦੇ ਨੇ ਜਿਨ੍ਹਾਂ ਨੇ ਮਾਨਸਾ ਜ਼ਿਲ੍ਹੇ ਨੂੰ ਸਿਖਰ ਤੇ ਲੈ ਗਏ ਤੇ ਮਾਨਸਾ ਜ਼ਿਲ੍ਹੇ ਨੂੰ ਸਾਰੇ ਜਾਣਦੇ ਨੇ ਲਗਭਗ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਕਿਹੜਾ ਬੰਦਾ ਰਹਿ ਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹਨੇ ਫਿਲਮਾਂ ਦੇ ਵਿੱਚ ਤੇ ਗੀਤਕਾਰੀ ਦੇ ਵਿੱਚ ਕੰਮ ਕੀਤਾ ਹੋਵੇ ਤੇ ਨਾਮ ਬਣਾਇਆ ਹੋਵੇ, ਤੇ ਜੇ ਕੋਈ ਰਹਿ ਗਿਆ ਤਾਂ ਆਪਾਂ ਮਾਫੀ ਚਾਹੁੰਦੇ ਹਾਂ, ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ। ਧੰਨਵਾਦ।